ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗਦੀ। ਤੇਰੇ ਪੈਰਾਂ 'ਚ ਲਕੀਰ ਹੋਵੇ ਮੇਰੀ, ਤੇਰੇ ਪੈਰਾਂ 'ਚ ਲਕੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਸਰ, ਦੋ ਲਾਈਨਾਂ ਸੁਣਾ ਦਿਓ। ਕਿੱਥੋਂ ਕਿੱਥੋਂ ਸਿੱਲੀ ਸਿੱਲੀ ਆਉਂਦੀ ਹੈ ਹਵਾ।
ਹੋਵੇ ਭੈਣਾਂ ਦੀ ਉਮਰ ਲੰਮੇਰੀ, ਹੋਵੇ ਭੈਣਾਂ ਦੀ ਉਮਰ ਲੰਮੇਰੀ, ਦੁਆ ਨਾ
ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਹੋਵੇ ਭੈਣਾਂ ਦੇ ਸੁਹਾਗ ਦੀ ਉਮਰ ਲੰਮੇਰੀ,
ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਹੋਵੇ ਭੈਣ ਦੇ ਬੱਚਿਆਂ ਦੀ ਉਮਰ ਲੰਮੇਰੀ,
ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਹੁਣ ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਜਿਹੜੇ
ਸਵੇਰ ਸਵੇਰ ਰੋਂਦਾ ਹੋਵੇ, ਨਹੀਂ ਮੈਂ ਕਹਿਣਾ ਮੈਂ ਸੁਣਾਉਣਾ ਹੈ।
ਠੰਡੀ ਆਉਂਦੀ ਹਵਾ।
ਹਾਂ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ। ਇਹ ਜੋ ਠੰਡੀ
ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ।
ਮੋਦੀ ਜੀ ਦਾ ਸੁਨੇਹਾ ਦਿਓ ਜਾ, ਕਮਲ ਵਾਲਾ
ਫੁੱਲ ਖਿਲੇਗਾ।
ਉਹ ਮੋਗੇ ਵਿੱਚ ਫੁੱਲ
ਖਿਲੇਗਾ,
ਉਹ ਮੋਗੇ ਵਿੱਚ
ਫੁੱਲ ਖਿਲੇਗਾ,
ਕਮਲ ਵਾਲਾ ਫੁੱਲ
ਖਿਲੇਗਾ।
ਹਾਂਜੀ, ਇੱਕਦਮ ਮੈਂ ਕਿਹਾ ਫਰੈਸ਼ ਹੋ ਜਾਵਾਂਗੇ, ਪਾਰਕ ਅੱਛਾ ਲੱਗਾ, ਵਾਕ ਕਰਨ ਲੱਗਿਆ ਤੇ ਇਹੀ ਠੀਕ ਹੈ ਡਰੈਸ। ਤੇ ਫਿਰ ਮੈਂ ਚਲੋ ਅੱਛਾ ਹੋਇਆ, ਲੋਕਾਂ ਦੇ ਦਰਸ਼ਨ ਵੀ ਹੋ ਗਏ, ਪਿਆਰੇ ਪਿਆਰੀਆਂ ਭੈਣਾਂ ਨੂੰ ਮਿਲੇ, ਭਰਾਵਾਂ ਨੂੰ ਮਿਲੇ, ਬੱਚਿਆਂ ਨੂੰ ਮਿਲੇ।
ਅਨੋਖਾ ਅੰਦਾਜ਼ ਦੇਖਣ ਨੂੰ ਮਿਲਿਆ ਹੈ, ਮਹਿਲਾਵਾਂ ਦੇ ਨਾਲ ਚਾਹ ਵੀ ਪੀਤੀ ਹੈ ਔਰ ਡਾਂਸ ਵੀ ਪਾਇਆ।
ਜੀ, ਬਹੁਤ ਅੱਛਾ ਲੱਗਾ। ਅੱਜ ਕਹਿ ਸਕਦੇ ਗੁੱਡ ਮਾਰਨਿੰਗ, ਸ਼ੁਭ ਸਵੇਰ।
ਅੱਜ ਕਹਿ ਸਕਦੇ ਹਾਂ, ਖੁਸ਼ੀ ਹੋਈ।
ਕਿੰਨੇ ਕੁ ਲੋਕ ਮਿਲੇ, ਕਿਸ ਤਰ੍ਹਾਂ ਦਾ ਪਿਆਰ ਮਿਲਿਆ?
ਬਹੁਤ ਬੇਸ਼ੁਮਾਰ ਪਿਆਰ। ਪਿਆਰ ਦੀ ਕੋਈ ਮਿਕਦਾਰ ਨਹੀਂ ਹੁੰਦੀ, ਜਿੰਨਾ ਮਰਜ਼ੀ ਵਧਾਈ।
ਅੱਜ ਲੋਕਾਂ ਨੇ ਤੁਹਾਨੂੰ ਇਸ ਪਹਿਰਾਵੇ ਦੇ ਵਿੱਚ ਵੇਖਿਆ, ਟੋਪੀ ਪਾਈ ਹੋਈ ਹੈ, ਲੋਅਰ ਟੀ-ਸ਼ਰਟ ਪਾਈ ਹੋਈ ਹੈ।
ਜੀ।
ਬੜੇ ਫ੍ਰੀ ਮਾਈਂਡ ਹੋ ਕੇ ਅੱਜ ਤੁਸੀਂ ਡਾਂਸ ਕੀਤਾ।
ਆ ਮੈਨੂੰ ਆਈਡੀਆ ਨਹੀਂ ਸੀ। ਵਾਕ ਕਰਨ ਲੱਗਿਆ ਤੇ ਇਹੀ ਪਾਉਣਾ ਚਾਹੀਦਾ ਨਾ, ਪਰ ਉਹ ਲੋਕਾਂ ਲਈ ਸਰਪ੍ਰਾਈਜ਼ ਹੋਏਗਾ, ਲੇਕਿਨ ਇਸ ਵਕਤ ਇਹੀ ਪਹਿਰਾਵਾ ਹੁੰਦਾ।
Nice surprise.
ਲੋਕਾਂ ਲਈ ਸਰਪ੍ਰਾਈਜ਼ ਹੈ, ਹੁਣ ਲੋਕੀ ਤੁਹਾਨੂੰ ਵੀ ਸਰਪ੍ਰਾਈਜ਼ ਦੀ ਉਡੀਕ ਕਰ ਰਹੇ ਹੋ ਤੁਸੀਂ?
ਮੈਨੂੰ ਪਲੇਜ਼ੈਂਟ ਸਰਪ੍ਰਾਈਜ਼ ਦੀ ਉਡੀਕ ਹੈ, ਖੁਸ਼ੀ ਵਾਲੇ ਸਰਪ੍ਰਾਈਜ਼।
ਕੀ ਅਪੀਲ ਕਰਨਾ ਚਾਹੁੰਦੇ ਹੋ ਸਾਡੇ?
ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਮੈਂ ਹਰ ਪਿੰਡ, ਹਰ ਘਰ ਵਿੱਚ ਹਰ ਜੀ ਨੂੰ ਮਿਲਣਾ ਚਾਹੁੰਦਾ, ਲੇਕਿਨ ਤੁਹਾਨੂੰ ਪਤਾ ਕੁਝ ਵਜ੍ਹਾ ਐਸੀਆਂ ਨੇ, ਹਰ ਪਿੰਡ ਵਿੱਚ ਮੈਂ ਨਹੀਂ ਆ ਸਕਦਾ, ਹਰ ਘਰ ਵਿੱਚ ਨਹੀਂ ਆ ਸਕਦਾ। ਫਿਰ ਵੀ ਮੈਨੂੰ ਇਹ ਸੋਚਣਾ ਕਿ ਤੁਹਾਡਾ ਵੀਰ ਤੁਹਾਡੇ ਲਈ ਹਾਜ਼ਰ ਹੈ ਹਰ ਵਕਤ। ਉਸ ਤੋਂ ਬਾਅਦ ਇੱਕ ਇੱਕ ਘਰ ਵਿੱਚ ਇੱਕ ਇੱਕ ਜੀ ਨੂੰ ਮੈਂ ਆ ਕੇ ਮਿਲਾਂਗਾ। ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਓ, ਵੋਟ ਮੀ, ਸਪੋਰਟ ਮੀ, ਔਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਓ। ਤੀਜੀ ਵਾਰੀ ਪ੍ਰਧਾਨ ਮੰਤਰੀ ਸ਼ਾਨੋ ਸ਼ੌਕਤ ਨਾਲ ਬਣ ਰਹੇ ਨੇ। ਸਾਰੇ ਜਹਾਨ ਨੂੰ ਪਤਾ ਕਿ ਬੀਜੇਪੀ ਆ ਰਹੀ ਦੁਬਾਰਾ। ਬੜੀ ਵਧੀਆ ਤਰ੍ਹਾਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਨੇ, ਲੇਕਿਨ ਇਸ ਵਾਰ 400 ਪਾਰ, ਇਸ ਵਾਰ ਮੋਦੀ ਸਰਕਾਰ। ਔਰ 400 ਤੋਂ ਪਾਰ ਜਦੋਂ ਕਰਨ ਤੇ ਉਹਦੇ ਵਿੱਚ ਫਰੀਦਕੋਟ ਹਲਕੇ ਦਾ ਹਿੱਸਾ ਜ਼ਰੂਰ ਚਾਹੀਦਾ। ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ, ਨਮਸਕਾਰਮ, ਜੈ ਸ਼੍ਰੀ।